ਇਹ ਰਸਤਾ ਹੁੰਦਾ ਦਿਹਾੜੀ
ਜੀਵਨ ਦਾ ਆ ਗਿਆ ਹੱਥ,
ਉਂਗਲੀ ਉਂਗਲੀ ਕਰਤੀ ਹੋਈ।
ਕੀ ਹੋ ਗਿਆ?
ਜੀਵਨ ਦਾ ਹੱਥ ਆ ਗਿਆ ਸੰਗਲ 'ਚ।
ਪਾਸੇ ਤੈਨੂੰ ਹਿਸਾਬ ਨਹੀਂ ਨਾ ਹੱਥ ਪਾਉਣ ਦਾ।
ਉਰੇ ਲੋ ਉਂਗਲੀ ਉਂਗਲੀ ਕਰਤੀ।
ਕੁਛ ਨਹੀਂ ਹੋਇਆ, ਉਂਗਲੀ ਨੂੰ ਨਹੀਂ ਛੱਲਾ 'ਚ ਫੜੀਦਾ ਹੁੰਦਾ ਹੋਰ ਤਰ੍ਹਾਂ। ਇਹ ਫੜਦਾ ਗਾਂਹ ਹੋ ਗਏ।
ਅੱਜ ਆਪਾਂ ਆ ਚੁੱਕੇ ਆ ਫੇਰ ਖੇਤ। ਹੈਂ ਬਾਪੂ ਕੋਲ।
ਕਿਉਂ ਦੂਜੀ ਸਾਗ ਜਿਹਾ ਨਹੀਂ ਵੇਖਣਾ?
ਕਿੱਥੇ ਆ ਸਾਗ?
ਉਹ ਜਿਹੜੇ ਉੱਧਰ ਬੂਟੇ ਭਲਕੇ ਲੈ ਜੀ ਹੁਣ।
ਹੋਇਆ ਹੋਇਆ
ਵੇਖ, ਮੈਂ ਤਾਂ ਵੇਖਿਆ ਨੀ, ਉਹ ਬੂਟੇ ਜਿਹੇ ਹੋ ਭਲਕੇ ਲੈ ਜੀ ਫੇਰ ਇਹੋ ਜਿਹੀ ਝੜੀ ਚ।
ਹੂੰ ਨਹੀਂ, ਹੁਣ ਸਾਗ ਅੱਜ ਕਿੱਥੇ ਰਿੱਝਣਾ, ਅਜੇ ਤਾਂ ਮੌਸਮ ਖਰਾਬ ਏ।
ਭਲਕੇ ਲੈ ਜਾ ਹੁਣ। ਇਹਨੂੰ ਪਾ- ਪਾ ਕੇ ਨਾ ਇਸ ਤਰ੍ਹਾਂ ਗਲਾਵਾਂ ਕਿਉਂ ਕਿੱਲੇ ਵੱਡੇ ਨਾ ਬਣੇ ਵਾਧੂ।
ਆ ਪਾਣੀ ਇੰਨਾ ਭਰ ਗਿਆ ਇੱਥੇ ਹੈ ਨਾ।
ਆਹੋ, ਤੇ ਜੱਟ ਤੇਰਾ ਭਾਵੇਂ ਮੈਨੂੰ ਮੱਛਰਦਾਨੀ ਦੀ
ਇੱਧਰ ਵੇਖ ਕੀ ਹਾਲ ਬਣਿਆ ਪਿਆ ਡੰਗਰਾਂ ਥੱਲੇ, ਮੀਂਹ ਪੈ ਪੈ ਕੇ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ।
ਆਂਦੇ ਆਂਦੇ ਸਰੀਰ ਜੇ ਕੋਈ ਡੰਡਾ ਠੋਕੀ ਦਾ ਹੁੰਦਾ, ਡੰਡੇ ਨਾਲ ਰੋਕ ਆਉਂਦੀ ਹੈ।
ਮੇਰੇ ਪੈਰ ਲਿਪੜ ਜਾਣੇ।
ਪੈਰ ਜੁੱਤੀ ਲਾ ਲਾ ਗਾਰਾ ਇਹਨੇ ਦਾ ਡੇਗ ਪੈਣਾ।
ਚੱਪਲਾਂ ਲਾ ਲਾ ਪੁੱਤ, ਚੱਪਲਾਂ।
ਮੈਨੂੰ ਪਤਾ ਮੈਂ ਡੇਗ ਪੈਣਾ। ਮੈਂ ਯੱਕੋ ਤੱਕੇ ਕਰਦਾ ਇਹਨੂੰ ਨਾ ਅੱਗੋਂ ਦੂਜੀ ਤਰ੍ਹਾਂ ਇਸ ਤਰ੍ਹਾਂ ਫੜਨਾ, ਦੂਜੀ ਤਰ੍ਹਾਂ ਇਸ ਤਰ੍ਹਾਂ ਨਹੀਂ ਹੱਥ ਉਹਨੂੰ ਰੱਖਾਂ ਮੈਂ ਕੰਜਰ।
ਮੋਟਰ ਛੱਡ ਬਾਪੂ, ਉਹ ਫੜੂਗਾ ਬਾਪੂ, ਤੂੰ ਐਵੇਂ ਤੇਰਾ ਜ਼ੋਰ ਲੱਗੀ ਜਾਂਦਾ।
ਕੋਲੋਂ ਕੱਟੀ ਲਿਆਵੀਂ ਚੰਗਾ ਬੰਨ ਕੇ।
ਖੇਤ ਆਪਾਂ ਆ ਚੁੱਕੇ ਅੱਜ ਖੇਤ।
ਖੇਤ ਹੁੰਦੇ ਚੰਨ ਚੜ੍ਹਦਾ ਮੱਝ ਨੇ।
ਤੁਸੀਂ ਦੱਸੋ ਤੁਸੀਂ ਕੀ ਖੇਤ ਨੂੰ ਕੋਈ ਬਹਿਕ ਕਹਿੰਦਾ, ਕੋਈ ਢਾਣੀ ਕਹਿੰਦਾ ਹੈ,
ਕੋਈ ਮੋਟਰਾਂ ਦਾ।
ਮੋਟਰਾਂ ਦਾ ਕੋਈ ਆਂਦਾ ਖੂਹ ਤੇ ਚੱਲੇ ਆ। ਤੁਸੀਂ ਦੱਸੋ ਕਮੈਂਟ ਕਰਕੇ ਤੁਸੀਂ ਕੀ ਕਹਿੰਦੇ, ਬਹਿਕ ਕਹਿੰਦੇ ਹੋ, ਖੇਤ ਕਹਿੰਦੇ ਹੋ, ਖੂਹ ਤੇ ਕਹਿੰਦੇ ਹੋ, ਢਾਣੀ ਕਹਿੰਦੇ ਹੋ?
ਪਾਲਾ ਗਲਾਵਾਂ ਚ ਲੈ ਜਾ ਖਿੱਚ ਕੇ ਹੁਣ, ਖਿੱਚ ਕੇ ਲੈ ਜਾ ਉੱਤੋਂ ਦੀ ਅੱਗੋਂ ਡੰਡਾ ਠੋਕੀ।
ਚੱਲ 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 ਚੱਲ, ਡੰਡਾ ਭਾਈ ਇਹਦੇ ਐਵੇਂ ਨੀ ਇਹ ਸੂਤਰ ਆਉਂਦੀ।
ਉਹ ਵੱਡੇ ਚੱਲ ਮੈਂ ਤੈਨੂੰ ਦੱਸਦਾ ਆ ਜਿਹੜਾ ਵਿੱਚ ਘਰ ਵੱਡਾ ਕਿੱਲਾ ਨਾ, ਉੱਥੇ ਪਾ ਕੇ ਬਲਾਵਾਂ ਦੇ ਦੇ। ਡੰਡਾ ਕੋ ਠੋਕ ਪਰਾਂ ਨੂੰ ਜਾਵੇ, ਇਹ ਭੱਜ ਜਾਂਦੀ ਹੁੰਦੀ ਬੜੀ। ਖਿੱਚੀ ਆ ਉਹ ਕਿੱਲੇ ਨਾਲ ਬੰਨ ਪਾ।
ਧਿਆਨ ਨਾਲ ਪੈਰ ਨਾ ਦੇ ਲਈ ਪੁੱਤ।
ਕੋਨੀ ਕੋਨੀ ਤੁਰਿਆ, ਪੈਰ ਧੋ ਲਈ ਮੁੜ ਕੇ। ਪਾ ਕੇ ਗਲਾਵਾ ਇੱਥੇ ਬੰਨ ਦੇ, ਦਵਾ ਦਾ ਪਾ ਦੇ, ਦਵਾ ਦਾ ਪਾ ਦੇ ਕਿੱਲੇ ਨੂੰ ਦਵਾ ਦਾ।
ਬੰਨ ਦੇ ਬੰਨ ਦੇ ਦਵਾ ਦਵਾ ਪਾ ਦੇ, ਪਾ ਥੱਲੇ ਕਰ ਦੇ ਮਾੜਾ ਜਿਹਾ।
ਇੱਕ ਬਲਾਵਾ ਦੇ ਉੱਤੇ, ਬਲਾਵਾ ਦੇ ਇੱਕ
ਇੱਕ ਬਲਾਵਾਂ ਦੇ ਦੇ ਹੋਰ।
ਐ ਮੋੜ ਕੇ।
ਕੁਛ ਨਹੀਂ ਆਂਦੀ ਐਵੇਂ ਏਡੀ ਛੇਤੀ।
ਆਹੋ, ਕੋਈ ਨਹੀਂ ਆਂਦੀ, ਮੇਰੀ ਉਂਗਲੀ ਤੋੜਤੀ ਆ।
ਇਹ
ਆਹੋ, ਤੇ ਆਪਾਂ ਡੰਗਰ ਰੱਖਣੇ, ਡੇਅਰੀ ਫਾਰਮ ਖੋਲਣਾ ਹੈ।
ਇਹ ਇਹ ਜੀਵਨ ਨੂੰ ਦੇ ਦਈਏ ਭੈਣ ਦਾ।
ਆਹੋ, ਇਹ ਡੇਅਰੀ ਫਾਰਮ ਐਵੇਂ ਤਾਂ ਨਹੀਂ ਬਣਨਾ, ਪਹਿਲਾਂ ਹੱਥ ਮਧਾਉਣੇ ਪੈਣੇ ਆ।
ਇਹ ਬੜੀ ਗੱਡੀ ਵੇ।
ਇਹ ਚਾਚਾ ਤੇਰਾ ਐਵੇਂ ਤਾਂ ਨਹੀਂ ਮਾਰਦਾ ਇਹਨਾਂ ਨੂੰ ਛਿੱਤਰ, ਤਾਂ ਹੀ ਤਾਂ ਖਾਂਦੀਆਂ ਨੇ ਕੁੱਟ।
ਇਹਦਾ ਖੁੱਲਾ ਕਰ ਕੇ ਲਾਵਾਂ ਐ ਮੋੜਦਾ ਵਾ ਖੁੱਲਾ। ਚੱਲ ਚੱਲ ਆ ਗਿਆ ਬਸ ਬਸ।
ਚੱਲ ਚੱਲ ਚੱਲ, ਬਹੁਤ ਬਹੁਤ।
ਹੁਣ ਉਹ ਕੱਟੀ ਲਿਆ।
ਚਲੋ, ਜਿਹੜੇ ਜਿਹੜੇ ਨਹੀਂ ਚੋਣ ਵਾਲੇ ਉਹ ਲੈ ਆ ਪਹਿਲੋਂ।
ਆਹੋ, ਉਹ ਪਹਿਲੋਂ ਗਾਂ ਜਾਓ ਥੋੜਾ ਤੁਰਿਆ ਜਾ ਗਾਂ ਕੋੜੀ ਹੁੰਦਾ।
ਮਾਰਦੇ ਕੱਦ ਮਾਰਦੇ।
ਸਾਰੀ ਰਾਤ ਲਾਈ ਕਮੈਂਦੀਆਂ ਵੀ ਇੱਥੇ।
ਤੁਸੀਂ ਆ ਗਾਬ ਜੀ ਤੇ ਪਰੇ ਕਰ ਦੋ ਤੇ ਸੁੱਕੀ ਮਿੱਟੀ ਪਾ ਦੋ।
ਉਹ ਕੰਜਰ ਨਹੀਂ, ਆਹ ਝੋਟੀ ਲਿਆ ਢੇਰੀ।
ਉਹ ਮਾਰਦੀ ਆ।
ਉਹ ਨਹੀਂ ਮਾਰਦੀ, ਉਹ ਕਦੇ ਮੱਝ ਡੰਡਾ ਤੈਨੂੰ ਕਾਹਦੇ ਲਈ ਫੜਾਇਆ ਆ?
ਨਹੀਂ ਮਾਰਦੀ ਪੁੱਤ, ਡੰਡਾ ਡੰਡੇ ਦਾ ਜ਼ੋਰ ਵਿਖਾਈ ਨਾ, ਫਿਰ ਨਹੀਂ ਮਾਰਦੀ।
ਡੰਡਾ ਮਾੜਾ ਡਰਾਵਾ ਹੀ ਦੇਣਾ ਵਾ।
ਡਰਾਵੇ ਤੋਂ ਡਰ ਜਾਂਦੀਆਂ।
ਉਰਲੇ ਦਾ ਫੜਦਾ ਉਹਨੂੰ ਗਾਂ ਕੇ ਉਹ ਕਿੱਲੇ ਨਾਲ।
ਇਸ ਤਰ੍ਹਾਂ ਪਤਾ ਲੱਗਦਾ ਹੀ ਹੋਰ ਕੀ।
ਜੀਵਨ ਦੇ ਵੇਖ ਪੈਰ, ਜੀਵਨ ਐਵੇਂ ਰੱਖੀ ਦੇ ਡੰਗਰ, ਸੌਖੇ ਨਹੀਂ ਰੱਖਣੇ ਡੰਗਰ ਭਾਊ।
ਜੀਰੇ ਨਾ ਧੋ ਲਾਂ ਉਰਲੇ ਖਲੋ ਜਾ। ਜੀਰੇ ਨੂੰ ਕੱਟੀ ਦੇ ਦੇਣ ਜਿਹਨੇ ਲੈਣੀ।
ਡੰਗਰਾਂ ਆ ਬਾਪੂ ਬੜੀਆਂ ਕੱਟੀਆਂ ਦਿੱਤੀਆਂ, ਤੂੰ ਰਹਿਣ ਦੇ।
ਹਾਂ, ਨਹੀਂ,
ਆਹ
ਉਹ ਆਂਦਾ ਮੈਂ ਵੇਚ ਦੇ, ਉਹ ਆਂਦਾ ਵੇਚ ਦੇਣੀ ਆ ਮੈਂ।
ਆਹੋ, ਅਸੀਂ ਤੇ ਡੇਅਰੀ ਫਾਰਮ ਖੋਲ ਲਿਆ ਨਾ।
ਤੂੰ ਕੱਟੀ ਦੇ ਕੇ ਤੇ ਅੱਗੇ ਤਾਂ ਰੰਗ ਲਾਤੇ ਹੁਣ।
ਉਹ ਦੇ ਫਿਰ ਉਹ ਦੂਜੀ ਜੱਸੀ।
ਹਾਂ, ਉਹ ਨਹੀਂ, ਉਹ ਨਹੀਂ, ਉਹ ਜੀ- ਉਹ ਫਤਿਆ ਤਾਂ ਉਹ ਫਾ ਭੈਣ ਚੋਦ ਇਹਨੇ ਬਣ ਜਾਣਾ ਵਾ।
ਤੂੰ ਕੱਟੀ ਕੋਈ ਲੈ ਜੀਵਨ, ਕੱਟੀ ਦਿੰਦਾ ਤੇ ਲੈ, ਕੱਟੀ ਲੈ ਲਾ, ਦੇ ਦੇ ਮੈਨੂੰ।
ਚੱਲ ਆ ਦੇ ਦੇ।
ਆਹੋ, ਉਹ ਜੀ ਉਹ ਫਤਿਹ ਆਂਦਾ, ਆਹੋ, ਉਹ ਆਂਦਾ ਮੇਰੀ ਆ।
ਡੀਲ ਪੱਕੀ।
ਆ ਹੁਣ ਰਿਕਾਰਡ ਹੋ ਗਿਆ ਤੇਰਾ, ਕੁੜੀਆਂ ਵੀ ਸੁਣਦੀਆਂ ਨੇ।
ਲੈ ਫਿਰ ਬਾਪੂ, ਤੈਨੂੰ ਸਾਈ ਦੇ ਦਈਏ।
ਬਾ ਸਾਈ ਨਹੀਂ ਉਹਨੇ ਉਂਝ ਦਿੱਤੀ।
ਨਹੀਂ, ਉਹ ਨਹੀਂ ਕਿ ਸਾਈ।
ਲੈ ਫਿਰ ਸਾਈ।
ਨਹੀਂ ਨਹੀਂ ਨਹੀਂ, ਨਹੀਂ ਮੈਨੂੰ
ਆ ਸੱਚ ਆ ਸਾਡੇ ਬਾਪੂ ਦਾ ਨਾ ਮੋਬਾਈਲ ਖਾ ਗਏ ਚੂਹੇ ਸਰਾਣਿਓ ਹੀ,
ਬਤਾਈਏ ਤਾਈਏ ਨਹੀਂ ਮੈਂ ਰੱਖਦਾ
ਸ਼ੋ ਸ਼ੋ।
ਵੱਡੇ ਵੱਡੇ ਚੂਹੇ ਰਹਿੰਦੇ ਬਾਪੂ ਕੋਲ। ਸਾਨੂੰ ਬਾਪੂ ਦਾ ਖਤਰਾ ਪਿਆ ਹੋਇਆ ਹੁਣ।
ਕੀ ਗੱਲ, ਬਾਪੂ ਨੂੰ ਨਹੀਂ ਖਾਂਦੇ ਕੀ ਆ?
ਫੜ ਲਾ ਫੋਨ, ਤੈਨੂੰ ਆਉਣਾ ਦੇ ਕੇ ਗਏ ਆ, ਨੱਪ ਲੇਗਾ
ਉਹ ਨਹੀਂ, ਮੈਨੂੰ ਨਾ, ਮੈਨੂੰ ਹਿਸਾਬ ਨਹੀਂ ਜਿਹਦੇ ਰੱਬ ਦੱਸ ਮੈਨੂੰ ਚੱਜ ਨਾਲ ਦੱਸ ਦੇ ਨਹੀਂ ਮੈਨੂੰ।
ਇੱਥੋਂ ਚੁੱਕਣਾ ਵਾ, ਇੱਥੋਂ।
ਕਿੱਥੋਂ? ਇੱਥੋਂ ਚੁੱਕਣਾ
ਹਾਂ, ਤੇ ਇੱਥੋਂ ਕੱਢਣਾ।
ਤੂੰ? ਬਸ ਜਦੋਂ ਆਇਆ ਉਦੋਂ ਆ ਨੱਪਦੀ ਕਟੀ ਚ ਆਪੇ ਹੀ ਜਾਣਾ।
ਆ ਜਿਹੜਾ?
ਹਾਂ, ਜਿੰਦੇ ਤੇ ਫੋਨ ਜਾਂ ਉਹ ਆਪੇ ਹੀ ਜਦੋਂ ਇਹਨੂੰ ਨੱਪ ਕੇ ਤੇ ਕੰਨ ਨੂੰ ਲਾ ਲਈ।
ਨਹੀਂ ਤੇ ਜੇ ਕੋਈ ਗੱਲ ਕਰਨੀ ਹੋਵੇ ਆ ਜਿਹੜਾ ਹੈ ਨਾ, ਆ ਗਈ ਮੈਨੂੰ ਸਮਝ।
ਹਾਂ ਹਾਂ ਹਾਂ, ਫਿਰ ਤੈਨੂੰ ਐਪਲ ਦਾ ਟੱਚ ਲਿਆ ਕੇ ਦਵਾਂਗੇ।
ਅੱਛਾ, ਆ ਗਈ ਮੈਨੂੰ। ਐ ਐਰੋ ਕਰਕੇ ਰੱਖਣਾ।
ਸੋਲਾਂ ਪ੍ਰੋ ਲਿਆ ਕੇ ਦੇਵਾਂਗੇ ਤੈਨੂੰ।
ਹਾਂ, ਇਹਦੇ ਚ ਫੋਟੋ ਥੋੜਾ ਬਾਪੂ ਆਉਣੀ, ਤੂੰ ਵੀ
ਓਏ ਰੋਂਦੀ।
ਅੱਛਾ, ਉਹ ਤਰ੍ਹਾਂ ਆ ਨੱਪਣਾ ਹੈ।
ਸਿੱਧਰਾ ਹੀ ਐ। ਇਹ ਦੂਜਾ ਹੀ ਏ,
ਇੱਧਰ ਲਾ ਲਾ।
ਆ ਜਿਹੜਾ ਇਹਨੂੰ
ਇਹ ਇਹ ਉਤਰਾ ਹੀ ਏ ਫੋਨ ਕੰਨ ਨੂੰ ਗੱਲ ਕਰਨ, ਇਹ ਕੈਮਰੇ ਵਾਲਾ ਨੀਗਾ।
ਮੈਨੂੰ ਪਤਾ ਹੈ।
ਇਹ ਜਦੋਂ ਫੋਨ ਆਇਆ ਨਾ ਤੈਨੂੰ ਆਵਾਜ਼ ਆਈ, ਗੂਠਾ ਕਰ ਗੂਠਾ, ਇਹਨੂੰ ਨੱਪਣਾ, ਇਹਨੂੰ ਐ ਕਰ।
ਹਮ, ਹਾਂ, ਉਦੋਂ ਨੱਪਣਾ ਆਵੇ।
ਹਾਂ, ਜਦੋਂ ਆਵਾਜ਼ ਆਈ, ਰਿੰਗ ਵੱਜੀ।
ਉਹਨਾਂ ਲੈ ਜਾ
ਚੱਲ ਜੀਵਨ, ਪੀ ਲਿਆ ਉਹਨੇ।
ਸ਼ੋ ਸ਼ੋ।
ਇਹ ਇੱਥੇ ਭਰਾਵਾ, ਇਹਨੂੰ ਲੈ ਜਾ, ਚੂਹੇ ਖਾ ਜਾਂਦੇ ਯਾਰ। ਮੈਂ ਨਾ ਆੜੀ ਮੇਰੀ ਬੈਟਰੀ ਦਾ ਖਾ ਗਏ ਉਹ ਜਿੱਥੇ ਚਲਾਈ।
ਅੱਜ ਬਾਪੂ ਸੋਫੀ ਏ, ਬਾਪੂ ਮੁੜ ਕੇ ਮੁੱਕਰ ਜਾਂਦਾ। ਅੱਜ ਜੀਵਨ ਨੂੰ ਕੱਟੀ ਦੇਤੀ ਉਹਨੇ ਆ ਜਿਹੜੀ, ਤੇ ਹੁਣ ਜੇ ਮੁੱਕਰਿਆ ਬਾਪੂ ਤੇ ਆ ਵੀਡੀਓ ਆਪਣੇ ਕੋਲ ਹੈਗੀ ਏ।
ਆਹੋ, ਲੈ ਜਾ ਲੈ ਜਾ। ਚੰਗਾ।
ਆਹੋ,
ਬਾਪੂ, ਕਿੱਥੇ ਬਦਲਣਾ ਇਹਨੂੰ?
ਆਵੇ ਉਹਨਾਂ ਨਿੱਕਾ ਕਿੰਨਾ ਤੁਰਿਆ, ਮਾਰਨਾ ਜ਼ਿਆਦਾ ਯਾਰ, ਡਰ ਤੇ। ਚਾਰ ਪੰਜ ਚਾਰ
ਦਿੰਦੇ ਆਂਡੇ ਕਿ ਨਹੀਂ?
ਨਾ ਕਦੀ ਦਿੰਦਾ। ਬਸ ਇੰਨਾ ਲੈ ਜਾ ਤੇ ਉਹ ਰੋਟੀਆਂ ਸੁੱਟ ਕੇ ਨਾ ਖਾਈ ਜਾਣਾ ਤੇ ਮੇਰੇ ਖਾਣਾ ਦੂਜੇ ਪੱਤੇ ਦੇਣੇ ਪੈਂਦੇ। ਕੰਨ ਜੀ ਸੁੱਟ ਕੇ ਨਾ ਬਾਲਟੀ, ਬਸ ਦੇਖੋ ਕਿਤੇ ਚੁੱਕ ਕੇ ਤੁਰਿਆ ਉਹ ਬਾਲਟੀ
ਜੀਵਨ ਜੀਵਨ ਆਹ ਹਾਲ ਹੁੰਦਾ ਹੀ ਡੰਗਰਾਂ 'ਚ ਵੇਖ।
ਰੋਟੀ ਵਾਲੀ।
ਡੰਗਰਾਂ ਦਾ ਡੰਗਰ ਬੰਨਾ ਪੈਂਦਾ।
ਤੇ ਹੋਰ ਤਾਂ ਹੀ ਤਾਂ ਉਹ ਚੀਕਦਾ।
ਉਹ ਵੀ ਬੜਾ ਚੀਜ਼, ਉਹ ਵੀ ਬੜਾ ਚੀਜ਼ ਦਾ ਜਾਣਾ ਵਾ ਗੋਡੀ ਆ ਜਾ।
ਪਾਣੀ ਦੋਵਾਂ ਨੀ।
ਆ ਦੋਵਾਂ ਦੇ ਸਾਹਮਣੇ ਸੁੱਟ ਦੇ ਪਰਾਂ, ਦੋਵਾਂ ਦੇ ਸਾਹਮਣੇ ਜੀ ਦੋਵੇਂ ਜੋੜਾ ਹੈ ਤੇ ਸਾਡਾ ਮਾਰ ਜਾਂਦੀ ਇੱਕ ਦਾ ਢੇਰੀ ਲਾ ਦੇ ਤੇ ਨਾ ਆਪੇ ਖਾਈ ਜਾਣਾ।
ਸੰਨ ਚ ਸੰਨ ਚ ਦੋਵਾਂ ਦੇ।
ਤੇ ਰੋਟੀ
ਰੋਟੀਆਂ ਕਿੱਥੇ ਈ?
ਆਹ ਬਾਲਟੀ ਵੀ ਲੈ ਜਾ, ਲੈ ਜਾਂਦਾ ਆ ਕੇ ਭੱਜ
ਜੀਵਨ ਲਿਆ ਰੋਟੀਆਂ, ਪਸਮਾਉਣੀ ਪੈਂਦੀ ਪਹਿਲੋਂ।
ਤੇ ਹੋਰ ਪਹਾੜੇ ਵਾਂਗੂ ਜਿਵੇਂ ਮੱਝ ਚੋ
ਮੈਂ ਚਲੋ
ਤੂੰ ਚੋ, ਮੈਂ ਕਿਹੜਾ ਚੋਣ ਲੱਗੀ, ਤੂੰ ਹੀ ਚੋ, ਤੈਨੂੰ ਰੀਝ ਚੋ।
ਅੱਧੀ ਵੀ ਚੋਣਾ ਸੋਚਦੀ।
ਇਧਰ ਚਾਚਾ ਆਉਂਦਾ ਪਿਆ, ਚਾਚਾ। ਚੱਲ ਪਾ ਤੇ ਪਸਮਾ। ਕੀ ਹਾਲ ਬਣਿਆ ਹਨਾ ਡੰਗਰਾਂ, ਮੀਂਹ ਨਾਲ ਔਖਾ ਹੀ ਹੋ ਜਾਂਦਾ ਕੰਮ।
ਮੈਂ ਤੇ ਪੰਜ ਤੇਰੇ ਨਾਲ
ਮੀਂਹ ਪਿਆ ਹੀ ਬੜਾ ਏ ਤੇ ਮਹੀਨਾ ਤਾਂ ਹੋ ਗਿਆ ਮੀਂਹ ਪੈਂਦੇ ਨੂੰ।
ਆ ਲਈ ਨਾ ਪਹਿਲੀ।
ਮੈਂ ਜੋ ਕਿਤੇ ਬਾਕੀ ਛੱਡ ਜਾ ਉਰਾ।
ਆਹੋ ਇਹਨੂੰ
ਮੈਂ ਜਾ ਘਰੋਂ ਇਹਨਾਂ ਨੂੰ ਲੱਗ ਨੂੰ ਕੋਈ
ਪਹਿਲਾਂ ਪਸਮਾ ਪੁੱਤ, ਫਿਰ ਧੋਈ, ਪਸਮ ਪੈਣੀ ਫਿਰ।
ਨਾ ਕਰਾਈ ਜਾਣੇ ਆਪੇ ਬਸ। ਬਸ ਮੋਨੇ ਮੈਨੂੰ ਚੋਈ ਨਾ ਉਹ ਮੁੜ ਕੇ ਆਪ
ਜੂੜ ਨਹੀਂ ਪਾਉਂਦੇ।
ਨਾ ਦੋਵੇਂ ਇਸ ਤਰ੍ਹਾਂ
ਇਹਦੇ ਥਣ ਵੱਡੇ ਆ ਨਾ।
ਹੂੰ।
ਮੈਂ ਚੋਵਾਂ।
ਹੁਣ ਤੂੰ ਯਾਰ ਜਾਣ ਲੱਗਾ।
ਲੈ ਨਜ਼ਾਰਾ ਆਉਣ ਲੱਗਾ। ਜੀਵਨ ਦੂਰੀ ਯਾਰ ਬਹਿ ਗਿਆ ਚੋਣ, ਜੀਵਨ ਦੂਰੀ ਯਾਰ ਗਾਂ ਚੋਣ। ਚੱਲ ਆ ਜਾ, ਬਸ ਕਰ ਪੁੱਤ, ਡਾਹ ਪਾਣੀ।
ਕੈਚ।
ਹੂੰ ਚੱਲ ਲਿਆ ਖੋਲ ਕੇ ਉਹਨਾਂ ਇਹਨਾਂ ਨੂੰ ਲਿਆ ਬਾਹਰਲੀਆਂ ਨੂੰ ਪਹਿਲਾਂ, ਉਹਨਾਂ ਨੂੰ ਪੱਠੇ ਖਾ ਲੈਣ ਦੇ।
ਉਹ ਆ ਤੇ ਦੱਸਦਾ ਓਏ।
ਫਾਈਨਲੀ ਜੀਵਨ ਨੇ ਪੰਜ ਡੰਗਰ ਬੰਨ ਦਿੱਤੇ ਆ ਤੇ ਤਿੰਨ ਰਹਿ ਗਏ ਅਜੇ। ਤੇ ਜੀਵਨ ਲਿਬੜ ਚੁੱਕਿਆ ਥੱਲੋਂ ਗੋਡਿਆਂ ਤੋਂ ਲੈ ਕੇ ਗਿੱਟਿਆਂ ਤੋਂ ਲੈ ਕੇ ਸਿਰ ਤੱਕ।
ਇਹ ਨਾ ਧਿਆਨ ਨਾਲ ਲਈ ਇਹਨੂੰ,
ਇੱਧਰ ਮੰਤਰੀ ਸਾਹਿਬ ਦੱਸ ਰਹੇ ਆ ਕਿੱਥੇ ਬੰਨਣੀਆਂ ਕਿੱਥੇ ਨਹੀਂ।
ਉਹਨੂੰ ਨਹੀਂ ਪਤਾ ਲੱਗਦਾ।
ਹਾਂ
ਹੱਥ ਨਾ ਦੇ ਦੇ ਇਹਨੂੰ ਡੰਡਾ।
ਸਾਰਿਆਂ ਨੂੰ ਝੱਬੂ ਪਾ ਛੱਡੋ ਹਾਂ।
ਪਾਉਣੇ ਆ ਕੰਜਰ।
ਸੰਗਲ ਨਾਲ ਹੱਥ ਆ ਜਾਂਦਾ ਵਿੱਚ।
ਉਹ ਮੱਝ ਨੂੰ ਪਾਉਣਾ, ਮੈਨੂੰ ਜਾਣਾ ਪੈਣਾ।
ਝੱਬੂ ਦਾ ਇੰਨਾ ਵੀ ਹੱਥ ਨਹੀਂ ਆਉਣ ਦਾ ਡਰ ਹੁੰਦਾ ਵਿੱਚ।
ਮੈਂ ਰੋਜ਼ ਆਂਦਾ ਰਹਿੰਦਾ ਤੇ ਘੰਟੇ ਚੇਤਾ ਨਹੀਂ। ਉਹ ਬਾਹਰ ਬਾਹਰ ਲੈ ਜਾ ਪਾਣੀ ਚ।
ਪਾਣੀ ਢਾਓ ਪਾਣੀ।
ਉਹ ਦੋ ਡੰਗਰ ਰਹਿ ਗਏ ਅੰਦਰ ਦੇ ਡੰਗਰ ਤੇ ਕਹਿੰਦੇ ਉੱਦਾਂ ਦਾ।
ਬਸ ਦੋ ਰਹਿ ਗਈਆਂ ਗਾਵਾਂ।
ਨਹੀਂ ਬਾਪੂ, ਉਹ ਮੈਨੂੰ ਦੋ ਮਾਰਦੀਆਂ।
ਉਹ ਨਹੀਂ ਮਾਰਦੀਆਂ, ਡੰਡਾ ਹੱਥ ਉਹਨੇ ਪਾਣੀ ਤੇ ਭੱਜੀਆਂ ਹੋਣਾ।
ਆਹੋ, ਮੈਂ ਦੋਵਾਂ ਨੇ ਮੈਨੂੰ ਸੰਗਲ ਚੁੱਕਿਆ ਹੋਵੇ।
ਉਹ ਨਹੀਂ ਭੈਣ ਚੋਦਾ
ਡੰਡਾ ਲੈ ਕੇ ਜਾਈ ਨਾ।
ਡੰਡਾ ਹੱਥ 'ਚ ਮੈਨੂੰ।
Lungi dance, lungi dance, lungi dance, lungi dance.
ਹੁਣ ਉਹ ਉਹ ਉਹ।
ਅਰੇ ਥੱਲੇ ਕਰ ਲੈ।
ਥੱਲੇ ਕਰ ਆਂਦੀ। ਉਹ ਲੈ ਗਈ।
ਬੜੀ ਏ।
ਐਮੀ,
ਐਵੇਂ ਚੌਕੇ ਮਾਰੇਗਾ ਨਾ ਲੱਤਾਂ ਦੇ।
ਐਮੀ, ਐਮੀ, ਕੀ ਕਰਦੀ ਏ? ਉਹ ਚੁੱਕ ਲੈ ਚੀਜੀ, ਚੁੱਕ ਲੈ ਚੀਜੀ, ਚੁੱਕ ਲੈ। ਲੈ ਲੈ ਲੈ, ਗਈ ਊ ਫੇਰ। ਚੁੱਕ ਲੈ ਚੀਜੀ। ਨਹੀਂ, ਇਹ ਹੁਣ ਤੁਹਾਡੇ ਦੁਆਲੇ ਹੋਊਗੀ। ਇਹ ਵੇਖੀ ਕੀ ਕਰਦੀ ਏ। ਚੱਪਲ ਚੁੱਕੂਗੀ ਕਰਨ ਤੇਰੀ।
ਮੇਰੀ ਰਹਿੰਦੀ ਨੇ ਉਹ ਬੂਹੇ ਪਿੱਛੇ ਲਗਾ ਲੀਆਂ। ਚੱਪਲ ਭੱਜ ਕੇ ਨਿਕਲ ਗਈ ਇਹਦੀ।
ਲੈ ਲੈ ਐਮੀ ਨਾ ਆ, ਕਰਨ ਨੂੰ ਫੜ, ਕਰਨ ਨੂੰ, ਕਰਨ ਦੀ ਚੱਪਲ ਫੜ ਲਾ।
ਐਮੀ।
ਇਹ ਇਹ ਹੁਣ ਇਹਨੇ ਭੱਜ ਜਾਣਾ ਵੇਖ। ਇਹ ਉਹ ਚੁੱਕ ਲਈ ਗੋਲੀ ਆਪਦੀ ਹੱਡੀ ਉਹਨੇ।
ਮੈਂ ਚੌਕੇ ਮਾਰਾਂ ਤੇ ਪਿੱਛੇ ਲੱਤਾਂ ਦੇ।
ਲੈ ਲੈ ਚੁੱਕ।
ਤੇਰਾ ਬੈਗ ਭਰ ਅੱਜ।
ਤੇਰਾ ਬੈਗ ਨਹੀਂ ਛੱਡਦੀ ਅੱਜ।
ਹਲਾ ਤੈਨੂੰ ਛਾਤੀ ਆ।
ਆ ਛਾਤੀ ਹੱਥ ਵੱਜਾ।
ਐਮੀ, ਇੱਧਰ ਆ।
ਐਮੀ।
ਉਹ ਸ਼ਰਮੀ ਆ ਪਹਿਲਾਂ ਵੀ ਤੇ ਕਰਨ ਮੇਰੇ ਪੈਰਾਂ ਦੇ ਗੁੱਤ ਕਢਾਣੀ ਐ ਕਰੀ ਜਾਂਦਾ ਵਾ।
ਲੈ ਲੈ ਲੈ,
ਐਮੀ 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 ਐਮੀ।
ਫੜ ਲਿਆ ਉਹਨੇ ਦੋਵਾਂ ਹੱਥਾਂ ਨਾਲ ਤੈਨੂੰ ਹੁਣ। ਬਾਹਰ ਨੂੰ ਭੱਜ ਕਰਨ।
ਐਮੀ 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 ਐਮੀ।
ਐਮੀ ਐਮੀ।
ਐਮੀ।
ਐਮੀ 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 ਐਮੀ।
ਉਹਨੂੰ ਦਿਸ ਗਿਆ ਕੁਛ,
ਐਮੀ।
ਕੀੜੀ ਦਿਸ ਗਈ, ਹੁਣ ਨਹੀਂ ਛੱਡਦੀ।
ਐਮੀ।
ਉਹ ਅੱਗੇ ਸਿੱਟ ਅੱਗੇ ਤੇ।
ਐਮੀ, ਉਹ ਲੈ ਲੈ, ਆ ਜਾ।
M A.
ਆ ਜਾ, ਆ ਜਾ, ਉਹ ਲੈ ਲੈ, ਉਹ ਲੈ ਲੈ।
ਓਏ ਆ ਗਈ।
ਹਾਏ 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 ਹਾਏ, ਸ਼ੇਰ ਵਾਂਗੂ ਜਾਂਦੀ ਏ।
M M M M M.
ਬਾਹਰ ਨਹੀਂ ਜਾਣਾ, ਇੱਧਰ ਆ, ਉਰੇ ਆ, ਇੱਧਰ। ਜੀਵਨ, ਇੱਧਰ ਵੇਖ ਕੀ ਕਰਦੀ ਐ। ਐਮੀ, ਐਮੀ।
ਆਵੇ ਭੜਿਆ, ਉੱਠ ਪਾ, ਉੱਠ ਪਾ, ਉੱਠ ਪਾ, ਉੱਠ ਪਾ, ਉੱਠ ਪਾ।
ਸਾਲੇ ਉੱਠਣ ਦੇਗਾ ਤੇ ਉੱਠੂਗਾ।
ਉੱਠ, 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 ਐਮੀ ਵਾਲੇ ਆਖੀ।
ਉੱਠ ਸਾਲੇ।
ਬ੍ਰੇਕਾਂ ਤੇ ਪੈਰ ਰੱਖਣਾ ਪੈਣਾ ਵਾ।
ਤੂੰ ਤੱਕਦਾ ਮੈਨੂੰ, ਤੇਰਾ ਇਸ਼ਕ ਹੀ ਹੈ ਤੂੰ।
ਖੜਨਾ ਤਾਂ ਲੈ ਜਾਓ ਦਵਾ ਦਵ ਟੀਕਾ ਲਵਾਉਣ।
ਉੱਠ ਪਾ ਭੜਿਆ।
ਕੱਢ ਉਹਨੂੰ ਬਾਹਰ ਐਮੀ ਨੂੰ।
ਅਵੇ ਅੰਮਾ, ਮੇਰੀ ਪਾਕਟ ਬਣੀ। ਅਮਾ ਜੀ, ਆਵੇ ਜਿਹੜੇ ਮੈਂ ਪੈਸੇ ਜੋੜੇ ਮੈਂ ਜਾਪਦੀ ਐਮੀ ਦੇ।
ਜ਼ਿਆਦੇ ਨਹੀਂ ਜੋੜ ਲੈ।
ਆਈ ਚੌਲ ਵਾਰਨ ਤੋਂ ਪਹਿਲਾਂ।
ਹੁਣ ਜੀਵਨ ਨਾਲ ਲਾਊਗੀ ਉਹ।
ਅਰੇ।
ਪਾੜ ਦੇਣੇ ਹੀ ਉਹਨੇ ਖਿੱਚ ਕੇ। ਐਮੀ, ਓਏ ਐਮੀ, ਜੀਵਨ ਸੁਖਮਨ ਅਕਲ ਨੂੰ ਹੱਥ ਮਾਰ ਵੇ ਡੰਗਰਾ।
ਸਾਲਿਆ। ਵੇ ਉਤਾ।
ਆ ਵੇਖ ਲੋ, ਇਹੋ ਜਿਹੇ ਸਾਡੇ ਘਰੇ ਜਾਨਵਰ ਰਹਿੰਦੇ ਆ ਵੰਨ ਸਵੰਨੇ,
ਜਾਨਵਰ, ਪੰਛੀ। ਆ ਜਾ ਮੈਂ ਆ ਜਾ।
ਕਾਂ, ਚਿੜੀਆਂ, ਤੋਤੇ।
ਅੱਛਾ ਨਹੀਂ ਆ ਤੂੰ ਓਏ।
ਅੱਜ ਲੱਗਣਾ ਐਮੀ ਨੂੰ ਟੀਕਾ ਦੂਜਾ।
ਟੀਕਾ ਲੱਗਣਾ ਇੱਥੇ।
ਦੂਜਾ ਟੀਕਾ ਲੱਗਣਾ ਐਮੀ ਨੂੰ ਅੱਜ।
ਐਵੇਂ ਉਧਰ ਵੇਖ ਕੈਮਰੇ ਵੱਲ।
ਐਮੀ, ਇੱਧਰ ਵੇਖ।
ਐਵੇਂ ਹੈਲੋ ਕਰ ਦੇ। ਹੈਲੋ ਐਵੇਂ ਹੈਲੋ ਕਰੀ। ਐਵੇਂ ਆਊਟ ਹੈਲੋ ਕਰ। ਹੈਲੋ, ਓ ਹੈਲੋ ਕਰ।